ਮੁੱਖ ਮੰਤਰੀ ਭਗਵੰਤ ਮਾਨ ਨੇ ਚੈਲੰਜ ਦਿੱਤਾ ਖੁੱਲੀ ਬਹਿਸ ਦਾ ਤੇ ਕਿਸਾਨਾਂ ਨੇ ਚੈਲੰਜ ਕਬੂਲ ਕੀਤਾ ਹੈ। Rajewal ਤੋਂ ਬਾਅਦ Dallewal ਨੇ ਵੀ ਸੀਐਮ ਮਾਨ ਦੀ ਚੁਣੌਤੀ ਨੂੰ ਕਬੂਲ ਲਿਆ ਹੈ। ਕਿਹਾ ਗਿਆ, ਤੁਸੀਂ ਕਿਹਾ ਸੀ ਮੈਂ ਕਿਸਾਨਾਂ ਦੇ ਨਾਲ ਖੁੱਲੀ ਚਰਚਾ ਲਈ ਦੇ ਲਈ ਤਿਆਰ ਹਾਂ, ਥਾਂ ਤੁਹਾਡੀ ਹੈ, ਸਮਾਂ ਵੀ ਤੁਹਾਡਾ ਹੋਏਗਾ, ਅਸੀਂ ਖੇਤੀ ਮਸਲਿਆਂ ਤੇ ਗੱਲਬਾਤ ਦੇ ਲਈ ਖੁੱਲੀ ਚਰਚਾ ਦੇ ਲਈ ਤਿਆਰ ਹਾਂ। ਪਹਿਲਾਂ ਵਾਂਗ ਮੀਟਿੰਗ ਦਾ ਸਮਾਂ ਦੇ ਕੇ ਚਰਚਾ ਤੋਂ ਭੱਜਣਾ ਨਹੀਂ ਹੈ। ਸੋ ਪਹਿਲਾਂ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਚੈਲੰਜ ਕਬੂਲ ਕੀਤਾ ਗਿਆ, ਲੰਘੇ ਦਿਨੀ ਬਲਬੀਰ ਸਿੰਘ Rajewal ਨੇ ਵੀ ਚੈਲੰਜ ਕਬੂਲ ਕੀਤਾ ਤੇ ਹੁਣ JagjitSinghDallewal ਦੇ ਵੱਲੋਂ ਵੀ ਚੁਣੌਤੀ ਨੂੰ ਕਬੂਲ ਕਰ ਲਿਆ ਗਿਆ ਹੈ। ਜਗਜੀਤ ਸਿੰਘ Dallewal ਨੇ ਕਿਹਾ, ਸਮਾਂ ਤੁਹਾਡਾ, ਥਾਂ ਤੁਹਾਡੀ, ਅਸੀਂ ਖੁੱਲੀ ਬਹਿਸ ਦੇ ਲਈ ਤਿਆਰ ਹਾਂ। ਇਸ ਦੇ ਨਾਲ ਹੀ ਇਹ ਵੀ ਗੱਲ ਆਖੀ ਹੈ ਕਿ ਖੁੱਲੀ ਬਹਿਸ ਕਰੋ, ਪਰ ਸਮਾਂ ਤੇ ਸਥਾਨ ਦੇ ਕੇ ਪਹਿਲਾਂ ਵਾਂਗ ਭੱਜ ਨਾ ਜਾਇਓ।
ਭਗਵੰਤ ਮਾਨ ਜੀ ਹਰ ਰੋਜ਼ ਆਪਣੇ ਹੱਕਾਂ ਦੀ ਆਵਾਜ਼ ਚੁੱਕਣ ਚੁੱਕਣ ਵਾਲੇ ਲੋਕਾਂ ਨੂੰ ਬਿਲਕੁਲ ਬੇਤੁਕੀ ਬਿਆਨਬਾਜ਼ੀ ਕਰਕੇ ਟਾਰਗੇਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਆਏ ਦਿਨ ਉਹਨਾਂ ਦੀ ਅਜਿਹੀ ਬਿਆਨਬਾਜ਼ੀ ਸਾਹਮਣੇ ਆ ਰਹੀ ਹੈ। ਪਿਛਲੇ ਦਿਨਾਂ 'ਚ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਕਿਸਾਨ ਬੇਤੁਕੇ ਮੁੱਦਿਆਂ ਤੇ ਸੜਕਾਂ ਰੋਕਦੇ ਆ। ਦੂਸਰੀ ਤੁਸੀਂ ਗੱਲ ਕਹੀ ਹੈ ਕਿ ਅਸੀਂ ਕਿਸਾਨ ਜਿਹੜੇ ਨੇ ਇਹ ਦੁਕਾਨਾਂ ਚਲਾ ਰਹੇ ਨੇ, ਧਰਨੇ ਮੁਜ਼ਾਹਰੇ ਦੇ ਕੇ ਪੈਸਾ ਇਕੱਠਾ ਕਰ ਰਹੇ ਨੇ। ਤੇ ਫਿਰ ਮੈਂ ਪੁੱਛਣਾ ਚਾਹਾਂਗਾ ਮਾਨਯੋਗ ਮੁੱਖ ਮੰਤਰੀ ਜੀ, ਤੁਹਾਡਾ ਸੁਪਰੀਮੋ ਧਰਨੇ ਚੋਂ ਨਿਕਲਿਆ ਹੈ, ਤੁਸੀਂ ਕਿੰਨੇ ਕੁ ਪੈਸੇ ਇਕੱਠੇ ਕੀਤੇ ਆ? ਅਗਲੀ ਗੱਲ, ਤੁਹਾਡੀ ਸਰਕਾਰ ਹੈ, ਤੁਹਾਡਾ ਤੰਤਰ ਹੈ, ਤੁਹਾਡੇ ਕੋਲੇ ਬਹੁਤ ਕੁਝ ਹੈ, ਤੁਸੀਂ ਜਾਂਚ ਕਰਵਾ ਲਓ ਨਾ, ਪਤਾ ਲੱਗ ਜਾਏਗਾ ਕਿਸੇ ਕੋਲੇ ਕੀ ਹੈ, ਇਹ ਤਾਂ ਤੁਹਾਡੇ ਹੱਥ 'ਚ ਹੈ। ਫਿਰ ਤੁਸੀਂ ਗੱਲ ਕੀਤੀ ਹੈ ਕਿ ਕਿਸਾਨੀ ਮੁੱਦਿਆਂ ਤੇ ਖੁੱਲ੍ਹੀ ਡਿਬੇਟ ਦੇ ਲਈ ਸਾਨੂੰ ਵੰਗਾਰਿਆ, ਸੱਦਾ ਦਿੱਤਾ ਹੈ। ਇਹ ਬਹੁਤ ਵਧੀਆ ਗੱਲ ਕੀਤੀ ਹੈ ਮਾਨਯੋਗ ਮੁੱਖ ਮੰਤਰੀ ਜੀ, ਬਹੁਤ ਵਧੀਆ ਗੱਲ ਕੀਤੀ ਹੈ ਤੁਸੀਂ। ਬੜੀ ਖੁਸ਼ੀ ਹੋਏਗੀ ਸਾਨੂੰ ਕਿ ਅਗਰ ਸਰਕਾਰ ਸਾਡੇ ਨਾਲ ਖੁੱਲ੍ਹੀ ਡਿਬੇਟ ਦੇ ਵਿੱਚ ਆ ਜੇ, ਖੁੱਲ੍ਹੀ ਬਹਿਸ ਦੇ ਵਿੱਚ ਆ ਜੇ ਕਿਸਾਨੀ ਮੁੱਦਿਆਂ ਦੇ ਉੱਤੇ। ਸਮਾਂ ਤੁਹਾਡਾ ਹੈ, ਸਥਾਨ ਤੈਅ ਕਰੋ, ਅਸੀਂ ਆਵਾਂਗੇ। ਯਾਦ ਕਰਿਓ, ਯਾਦ ਕਰਿਓ ਅਸੀਂ ਕਿਸਾਨੀ ਮੁੱਦਿਆਂ ਦੇ ਉੱਤੇ ਕੀ ਕਰਨ ਦੀ ਕੋਸ਼ਿਸ਼ ਕੀਤੀ ਤੇ ਤੁਸੀਂ ਕਿੱਥੇ ਕਿੱਥੇ ਭੱਜੇ ਹੋ। ਭਗਵੰਤ ਮਾਨ ਜੀ ਹਰ ਰੋਜ਼ ਆਪਣੇ ਹੱਕਾਂ ਦੀ ਆਵਾਜ਼ ਚੁੱਕਣ ਵਾਲੇ ਲੋਕਾਂ ਨੂੰ ਬਿਲਕੁਲ ਬੇਤੁਕੀ ਬਿਆਨਬਾਜ਼ੀ ਕਰਕੇ ਟਾਰਗੇਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਆਏ ਦਿਨ ਉਹਨਾਂ ਦੀ ਅਜਿਹੀ ਬਿਆਨਬਾਜ਼ੀ ਸਾਹਮਣੇ ਆ ਰਹੀ ਹੈ। ਪਿਛਲੇ ਦਿਨਾਂ 'ਚ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਕਿਸਾਨ ਬੇਤੁਕੇ ਮੁੱਦਿਆਂ ਤੇ ਸੜਕਾਂ ਰੋਕਦੇ ਆ। ਦੂਸਰੀ ਤੁਸੀਂ ਗੱਲ ਕਹੀ ਹੈ ਕਿ ਅਸੀਂ ਕਿਸਾਨ ਜਿਹੜੇ ਨੇ, ਇਹ ਦੁਕਾਨਾਂ ਚਲਾ ਰਹੇ ਨੇ, ਧਰਨੇ ਮੁਜ਼ਾਹਰੇ ਦੇ ਕੇ ਪੈਸਾ ਇਕੱਠਾ ਕਰ ਰਹੇ ਨੇ। ਤੇ ਫਿਰ ਮੈਂ ਪੁੱਛਣਾ ਚਾਹਾਂਗਾ, ਮਾਨਯੋਗ ਮੁੱਖ ਮੰਤਰੀ ਜੀ, ਤੁਹਾਡਾ ਸੁਪਰੀਮੋ ਧਰਨੇ ਚੋਂ ਨਿਕਲਿਆ ਹੈ, ਤੁਸੀਂ ਕਿੰਨੇ ਕੁ ਪੈਸੇ ਇਕੱਠੇ ਕੀਤੇ ਆ? ਅਗਲੀ ਗੱਲ, ਤੁਹਾਡੀ ਸਰਕਾਰ ਹੈ, ਤੁਹਾਡਾ ਤੰਤਰ ਹੈ, ਤੁਹਾਡੇ ਕੋਲੇ ਬਹੁਤ ਕੁਝ ਹੈ, ਤੁਸੀਂ ਜਾਂਚ ਕਰਵਾ ਲਓ ਨਾ, ਪਤਾ ਲੱਗ ਜਾਏਗਾ ਕਿਸੇ ਕੋਲੇ ਕੀ ਹੈ। ਇਹ ਤਾਂ ਤੁਹਾਡੇ ਹੱਥ 'ਚ ਹੈ। ਫਿਰ ਤੁਸੀਂ ਗੱਲ ਕੀਤੀ ਹੈ ਕਿ ਕਿਸਾਨੀ ਮੁੱਦਿਆਂ ਤੇ ਖੁੱਲ੍ਹੀ ਡਿਬੇਟ ਦੇ ਲਈ ਸਾਨੂੰ ਵੰਗਾਰਿਆ, ਸੱਦਾ ਦਿੱਤਾ ਹੈ। ਇਹ ਬਹੁਤ ਵਧੀਆ ਗੱਲ ਕੀਤੀ ਹੈ ਮਾਨਯੋਗ ਮੁੱਖ ਮੰਤਰੀ ਜੀ, ਬਹੁਤ ਵਧੀਆ ਗੱਲ ਕੀਤੀ ਹੈ ਤੁਸੀਂ। ਬੜੀ ਖੁਸ਼ੀ ਹੋਏਗੀ ਸਾਨੂੰ ਕਿ ਅਗਰ ਸਰਕਾਰ ਸਾਡੇ ਨਾਲ ਖੁੱਲ੍ਹੀ ਡਿਬੇਟ ਦੇ ਵਿੱਚ ਆ ਜੇ, ਖੁੱਲ੍ਹੀ ਬਹਿਸ ਦੇ ਵਿੱਚ ਆ ਜੇ ਕਿਸਾਨੀ ਮੁੱਦਿਆਂ ਦੇ ਉੱਤੇ। ਸਮਾਂ ਤੁਹਾਡਾ ਹੈ, ਸਥਾਨ ਤੈਅ ਕਰੋ, ਅਸੀਂ ਆਵਾਂਗੇ। ਯਾਦ ਕਰਿਓ, ਯਾਦ ਕਰਿਓ ਅਸੀਂ ਕਿਸਾਨੀ ਮੁੱਦਿਆਂ ਦੇ ਉੱਤੇ ਕੀ ਕਰਨ ਦੀ ਕੋਸ਼ਿਸ਼ ਕੀਤੀ ਤੇ ਤੁਸੀਂ ਕਿੱਥੇ ਕਿੱਥੇ ਭੱਜੇ ਹੋ।